ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ YouTube channel Jot Dairy Farming ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆ ਰਹੇ ਪਸ਼ੂ ਮੰਡੀ ਡੱਬਵਾਲੀ ਦੀ, ਜੋ ਹਰ ਸੰਡੇ ਨੂੰ ਲੱਗਦੀ ਹੈ, ਮਹੀਨੇ ਦੇ ਵਿੱਚ ਚਾਰ ਵਾਰ ਲੱਗਦੀ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀ ਚੰਗੀ ਕੁਆਲਿਟੀ ਦੀਆਂ ਮੱਝਾਂ ਦਿਖਾਵਾਂਗੇ, ਮੋਹਰਾ ਕੁਆਲਿਟੀ ਦੇ ਦਿਖਾਵਾਂਗੇ। ਨੀਲੀ ਰਾਵੀ ਦੀਆਂ ਘੱਟ ਆਉਂਦੀਆਂ, ਮੋਹਰਾ ਦੀਆਂ ਬਹੁਤ ਜ਼ਿਆਦੀਆਂ ਆਉਂਦੀਆਂ। ਕੁਛ ਇੱਕ ਮੱਝ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਨੀਲੀ ਰਾਵੀ ਵਿੱਚ ਪੈ ਰਹੀ ਆ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ, ਤੁਸੀਂ ਆਸਾਨੀ ਦੇ ਨਾਲ ਘਰ ਬੈਠੇ ਵੀਡੀਓ ਦੇਖ ਸਕੋ।
ਇਹਨਾਂ ਕੋਲ ਪੈਸੇ ਬਾਹਲੇ ਹੋ ਗਏ।
ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farming ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ। ਜਿਹੜੇ ਕਿਸਾਨ ਵੀਰਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇੱਦਾਂ ਦੀ ਵੀਡੀਓ ਕਿਸੇ ਵੀਰ ਨੇ ਕਵਰ ਕਰਾਉਣੀ ਹੋਵੇ ਤਾਂ ਆਪਣੇ ਚੈਨਲ ਦਾ ਨੇਮ ਹੈਗਾ Jot Dairy Farming ਕੱਖਾਂ ਵਾਲੀ। ਚੈਨਲ ਦਾ ਕੰਟੈਕਟ ਨੰਬਰ ਹੈਗਾ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਸਤੱਤਰ ਅੱਸੀ। ਦੋਸਤੋ, ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਜਾਊਗੀ, ਲਾਸਟ ਤੱਕ ਜ਼ਰੂਰ ਦੇਖਿਓ ਤੇ ਲਾਈਕ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ। ਕੁਝ ਮੱਝਾਂ ਆਪਾਂ ਤੋਰ ਫਰਾ ਕੇ ਤੁਹਾਨੂੰ ਦਿਖਾਵਾਂਗੇ। ਕਿਸਾਨ ਦੋਸਤੋ, ਕਾਫੀ ਹਾਈਟ ਲੈਂਥ ਉੱਚੀ ਹੈ ਇਹਦੀ, ਥੋੜ੍ਹਾ ਜਿਹਾ ਬੱਚੇ ਦਾ ਕਰਦੀ, ਤੜਕੇ ਸੂਈ ਹੈ, ਤਾਜ਼ੀ ਆ। ਸਿੰਗਾਂ ਕੰਨੀ ਦੇਖ ਰਹੇ ਹੋ, ਮੋਹਰਾ ਚਿਹਰਾ ਇਹਦਾ, ਬਾਡੀ ਵੇਟ ਬਹੁਤ ਭਾਰਾ ਇਹਦਾ, ਪਿੱਠ ਪੁੜਾ ਤੁਸੀਂ ਦੇਖ ਹੀ ਰਹੇ ਹੋ। ਅਡਰ ਕੁਆਲਿਟੀ ਚੈੱਕ ਕਰ ਲਓ, ਹਵਾਨਾ ਬਹੁਤ ਸੋਹਣਾ ਕੱਢਿਆ ਹੋਇਆ ਜੀ ਇਹਨੇ, ਤੜਕੇ ਸੂਈ ਤਾਜ਼ੀ। ਬਾਕੀ ਆਪਾਂ ਪ੍ਰੋਪਰ ਡਿਟੇਲ ਬਾਈ ਜੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਕਰਦੇ ਆ। ਪਿੱਠ ਪੁੜਾ ਤੁਸੀਂ ਦੇਖ ਹੀ ਲਵੋ, ਥੋੜ੍ਹੀ ਬੱਚੇ ਦਾ ਜ਼ਿਆਦਾ ਕਰਦੀ ਕਰਕੇ ਜ਼ਿਆਦਾ ਤੋਰ ਨਹੀਂ ਸਕੀ। ਪ੍ਰੋਪਰ ਡਿਟੇਲ ਲੈਂਦੇ ਬਾਈ ਜੀ ਤੋਂ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜੀ ਮੱਝ ਆਪਾਂ ਤੋਰੀ ਆ, ਵੀਡੀਓ 'ਚ ਕਵਰ ਕੀਤੀ ਆ, ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ, ਤੀਜਾ ਸੂਆ ਜੀ।
ਤੀਜਾ।
ਹਾਂਜੀ ਹਾਂਜੀ, ਤੜਕੇ ਸੂਈ ਹੈ ਜੀ।
ਤਾਜੀ ਸੂਈ ਆ ਨਾ? ਠੀਕ ਹੈ, ਪਿੱਛੇ ਕੱਟੀ ਲੈ ਕੇ ਆਈ ਆ?
ਹਾਂਜੀ, ਕੱਟੀ ਹੈ।
ਠੀਕ ਹੈ ਕਿਸਾਨ ਦੋਸਤੋ, ਦੇਖ ਲਓ ਪਿੱਛੇ ਕੱਟੀ ਆ ਇਹਦੀ, ਤਾਜੀ ਸੂਈ ਵੀ ਆ। ਕੱਟੀ ਵੀ ਮੋਹਰਾ ਕੁਆਲਿਟੀ 'ਚ ਬਹੁਤ ਪੈਂਦੀ ਆ। ਥੋੜ੍ਹਾ ਜਿਹਾ ਮੱਝ ਵੀ ਤੁਸੀਂ ਦੇਖ ਲਓ ਇੱਕ ਵਾਰ ਫਿਰ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਠੰਡੀ ਸੀਲ ਆ। ਅੱਛਾ ਬਾਈ ਜੀ, ਆਪਣਾ ਮੋਬਾਈਲ ਤੇ ਐਡਰੈਸ ਦੱਸਿਓ।
ਅਠਾਨਵੇਂ ਇੱਕ ਸੌ ਚੌਂਤੀ ਜੀ, ਚੌਂਹਠ ਅੱਠ ਸੌ ਪਝੱਤਰ।
ਹਾਂਜੀ, ਠੀਕ ਹੈ। ਨਾਮ?
ਭਜਨਾ ਜੀ,
ਭਜਨਾ। ਪਿੰਡ ਕਿਹੜਾ ਆ ਗਿਆ ਵੀਰੇ?
ਜਗਮਾਲ ਵਾਲੀ ਜੀ,
ਜਗਮਾਲ ਵਾਲੀ। ਕਿਹੜੇ ਜ਼ਿਲ੍ਹੇ 'ਚ ਪੈ ਗਿਆ?
ਸਰਸਾ ਜ਼ਿਲ੍ਹਾ ਜੀ।
ਸਰਸਾ ਜ਼ਿਲ੍ਹੇ 'ਚ ਹਨਾ?
ਹਾਂਜੀ
ਠੀਕ ਹੈ ਜੀ। ਤੇ ਜਿਹੜੀ ਆਪਣੀ ਮੱਝ ਤੋਰੀ ਆ, ਕਿੰਨਾ ਦੁੱਧ ਕੱਢ ਰਹੀ ਆ?
ਹਾਂਜੀ, ਦੂਜੇ ਸੂਏ ਦਿੱਤਾ ਜੀ ਅਠਾਰਾਂ ਕਿੱਲੋ।
ਦੂਜੇ ਅਠਾਰਾਂ।
ਹਾਂਜੀ ਹਾਂਜੀ, ਤੀਜਾ ਸੂਆ ਜੀ।
ਹੁਣ ਤੀਜੇ ਸੂਈ ਆ? ਅੱਜ ਕਿੰਨਾ ਦੇ ਰਹੀ ਆ ਹੁਣ ਮੌਕੇ ਤੇ?
ਅੱਜ ਤੜਕੇ ਸੁਬਾਹ ਹੀ ਸੂਈ ਹੈ ਜੀ।
ਕਿੰਨਾ ਦਊਗੇ ਤੁਹਾਡੇ ਹਿਸਾਬ ਨਾਲ?
ਹਾਂਜੀ, ਵੀਹ ਤੋਂ ਬਾਹਰ ਦੇ ਦੂਗੀ ਜੀ ਅੱਜ।
ਤੁਹਾਡੇ ਹਿਸਾਬ ਵੀਹ ਤੋਂ ਬਾਹਰ। ਕਿੰਨੀ ਡਿਮਾਂਡ ਰੱਖੀ ਆ?
ਹਾਂਜੀ, ਇਹਦਾ ਦੋ ਲੱਖ ਦਸ ਹਜ਼ਾਰ ਹੈ ਜੀ।
ਦੋ ਦਸ।
ਹਾਂਜੀ, ਮੈਂ ਵੀ ਚੰਗੀ ਹੈ ਜੀ।
ਬਹੁਤ ਜ਼ਿਆਦਾ ਵੀਰੇ ਹਨਾ, ਚੰਗੀ ਆ।
ਹਾਂਜੀ
ਠੀਕ ਆ ਜੀ, ਵੀਹ ਲੀਟਰ ਦਊਗੀ ਨੈਟ?
ਹਾਂਜੀ, ਆਰਾਮ ਨਾਲ ਵੀਹ ਤੋਂ ਪਲੱਸ ਹੋਊਗੀ ਜੀ।
ਠੀਕ ਲੱਗਿਆ। ਠੀਕ ਆ ਜੀ, ਕਿੰਨਾ ਕੁ ਲੱਗਿਆ ਇਹਦਾ?
ਇਹਦਾ ਜੀ ਇੱਕ ਚਾਲੀ ਪੰਤਾਲੀ ਲੱਗੀ ਜਾਂਦਾ ਜੀ।
ਇੱਕ ਚਾਲੀ ਪੰਤਾਲੀ ਲੱਗੀ ਜਾਂਦਾ।
ਹਾਂਜੀ।
ਕਿੱਥੋਂ ਤੱਕ ਸੇਲ ਕਰ ਦੇਣੀ ਆਪਾਂ ਇਹ?
ਇੱਕ ਸੱਠ ਦੀ ਦੇਣੀ ਜੀ।
ਇੱਕ ਸੱਠ ਦੀ। ਕਿੰਨੇ ਪਸ਼ੂ ਲੈ ਕੇ ਆਏ ਸੀ?
ਹਾਂਜੀ। ਪਸ਼ੂ ਚਾਰ ਮਈਆਂ ਸੀ ਜੀ।
ਵਪਾਰ ਲੈਣ ਦਾ ਕੰਮ ਨਾ, ਵਪਾਰ ਲੈਣ ਦਾ ਨਾ, ਉਹ ਸੇਲ ਹੋ ਗਈਆਂ।
ਹਾਂਜੀ ਹਾਂਜੀ, ਵਪਾਰ ਲੈਣ ਦਾ ਜੀ। ਹਾਂਜੀ।
ਚਾਰਾਂ ਚ ਕਿੰਨੀਆਂ ਸੇਲ ਹੋ ਗਈਆਂ?
ਦੋ ਸੇਲ ਹੋ ਗਈਆਂ, ਦੋ ਰਹਿ ਗਈਆਂ।
ਦੋ ਸੇਲ ਹੋ ਗਈਆਂ, ਦੋ ਰਹਿ ਗਈਆਂ। ਦੂਜੀ ਚੰਗੀ ਮੱਝ ਉਹ ਵੀ ਤੋਰੀ, ਉਹ ਵੀ ਆਪਾਂ ਜਿਹੜੀ ਖੜੀ ਆ ਉਹ ਵੀ ਵੇਚਤੀ ਹੁਣ, ਹੁਣ ਆਹ ਹੀ ਰਹਿ ਗਈ,
ਹਾਂਜੀ ਹਾਂਜੀ, ਚੰਗੀ ਸੀ। ਨਹੀਂ, ਉਹ ਵੇਚਤੀ ਜੀ ਇੱਕ ਤਾਂ ਚੰਗੀ। ਹਾਂਜੀ। ਹਾਂ, ਇੱਕ ਇਹ ਰਹਿ ਗਈ, ਇੱਕ ਹੋਰ ਖੜੀ ਹੈ ਪਰੇ ਨਾਲ ਜੀ।
ਉਹ ਵੀ ਤੋਰਦੀ ਆ ਜਿਹੜੀ ਖੜੀ ਤੁਹਾਡੇ ਨਾਲ ਦੇ।
ਤੋਰ ਲਓ ਜੀ, ਕੋਈ ਨੀ।
ਦੱਸ ਦੇ ਕਿਹੜੀ ਆ ਜਾ। ਦੋਸਤੋ, ਇੱਕ ਬੂਰੀ ਮੱਝ ਬੂਰੀ ਤੁਹਾਨੂੰ ਦਿਖਾ ਰਹੇ ਆ।
ਚੌਥਾ ਪੰਜਵਾਂ ਦੇਣਾ ਜੀ।
ਕਈ ਦੋਸਤ ਬੂਰੀ ਦੇ ਪੂਰੇ ਸ਼ੌਕੀਨ ਆ। ਅੱਡ ਦਾ ਸਾਈਜ਼ ਚੈੱਕ ਕਰ ਲਓ, ਦਰਮਿਆਨੇ ਕੱਦ ਦੀ, ਹਾਈਟ ਲੈਂਥ ਦਰਮਿਆਨੀ ਆ, ਮੀਣੀ ਆ ਜੀ। ਸਿੰਗਾਂ ਤੋਂ ਤੁਸੀਂ ਦੇਖ ਹੀ ਲਓ। ਤਾਜੀ ਸੂਈ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਪਾਂ ਕੀ ਡਿਮਾਂਡ ਕਰ ਰਹੇ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਰੇ, ਦੂਸਰਾ ਨੰਬਰ ਤੋਰੀ ਜਿਹੜੀ ਬੂਰੀ ਆਪਾਂ, ਇਹ ਮੀਣੀ ਵੀ ਕਹਿ ਸਕਦੇ ਇਹਨੂੰ ਆਪਾਂ ਸਿੰਗਾਂ ਕੰਨੇ ਹਨਾ।
ਹਾਂਜੀ। ਹਾਂਜੀ, ਮੀਣੀ ਹੈ ਜੀ।
ਠੀਕ ਆ। ਹਿੱਲਦੇ ਸਿੰਘ ਇਹਦੇ?
ਨਹੀਂ, ਸਿੰਗ ਨਹੀਂ ਹਲਦੇ ਜੀ।
ਨਹੀਂ ਹਿੱਲਦੇ, ਫਿਰ ਥੋੜੀ ਜਿਹੀ ਘਾਟਾ ਵੀ ਨਹੀਂ ਹਨਾ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੱਤਵਾਂ ਦੇਣਾ ਜੀ।
ਸਤਵਾਂ। ਦੁੱਧ ਕਿੰਨਾ ਕੱਢ ਰਹੀ ਆ?
ਬਾਰਾਂ ਕਿਲੋ ਜਮਾਂ ਤਿਆਰ ਹੈ ਜੀ ਮੈਂ।
ਬਾਰਾਂ ਲੀਟਰ ਤਿਆਰ ਆ।
ਹਾਂਜੀ।
ਠੀਕ ਆ ਜੀ। ਇਹਦੀ ਡਿਮਾਂਡ ਕਿੰਨੀ ਰੱਖੀ ਆ?
ਇਹਦਾ ਜੀ ਇੱਕ ਦਸ ਹੈ ਜੀ।
ਇੱਕ ਦਸ।
ਹਾਂਜੀ।
ਲੱਗਿਆ ਕੁਛ ਇਹਦਾ ਵੀ?
ਇਹਦਾ ਲੱਗੀ ਜਾਂਦਾ ਜੀ।
ਇਹਦੇ ਕਿੰਨੇ ਕੁ ਲੱਗ ਗਏ?
ਅੱਸੀ ਹਜ਼ਾਰ ਰੁਪਏ ਲੱਗਦਾ ਜੀ।
ਅੱਸੀ ਲੱਗ ਗਿਆ।
ਹਾਂਜੀ।
ਇਹ ਕਿੱਥੋਂ ਤੱਕ ਸੇਲ ਕਰ ਦੇਣੀ ਆ?
ਇਹ ਜੀ ਬਾਨਵੇਂ ਤਰਾਨਵੇਂ ਦੀ ਦੇਣੀ।
ਬਾਨਵੇਂ ਤਰਾਨਵੇਂ ਦੀ।
ਹਾਂਜੀ।
ਠੀਕ ਹੈ। ਇੱਕ ਵਾਰ ਆਪਣਾ ਮੋਬਾਈਲ ਨੰਬਰ ਫਿਰ ਦੱਸ ਦਿਓ।
ਅਠਾਨਵੇਂ ਇੱਕ ਸੌ ਚੌਂਤੀ ਚੌਂਹਠ ਅੱਠ ਸੌ ਪਝੱਤਰ ਜੀ।
ਹਾਂਜੀ, ਠੀਕ ਹੈ ਜੀ। ਓਕੇ ਬਾਈ ਜੀ, ਧੰਨਵਾਦ।
ਠੀਕ।
ਸੂਰੀ ਬਗੈ।
ਦੋਸਤੋ, ਬਹੁਤ ਸੋਹਣੀ ਝੋਟੀ ਇੱਕ ਤੁਹਾਨੂੰ ਆਪਾਂ ਦਿਖਾ ਰਹੇ ਆ। ਪਿੱਠ ਪੁੜਾ ਚੈੱਕ ਕਰ ਲਓ, ਮੋਹਰਾ ਕੁਆਲਿਟੀ ਚ ਪੈ ਰਹੀ ਆ। ਥਣ ਬਹੁਤ ਸੋਹਣੇ ਆ, ਲੰਮੇ ਲੰਮੇ ਥਣ ਆ। ਅਡਰ ਦਾ ਸਾਈਜ਼ ਬਹੁਤ ਸੋਹਣਾ ਹੈ। ਕੁਆਲਿਟੀ ਚੈੱਕ ਕਰ ਲਓ। ਪ੍ਰੋਪਰ ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਕਰ ਰਹੇ ਆ। ਹਾਈਟ ਲੈਂਥ ਬਹੁਤ ਸੋਹਣੀ ਆ। ਪਿੱਠ ਪੁੜਾ ਇੱਕ ਵਾਰ ਚੈੱਕ ਫੇਰ ਕਰ ਲਓ। ਅਡਰ ਦਾ ਸਾਈਜ਼ ਬਹੁਤ ਸੋਹਣਾ ਬਣਾ ਰਹੀ ਆ। ਪੁੱਛਦੇ ਆ ਬਾਈ ਯਾਰ, ਲੈ ਕੇ ਡਿਟੇਲ ਦਿੰਦੇ ਤੁਹਾਡੇ ਨਾਲ, ਕਰਦੇ ਆ ਸਾਂਝੀ ਆਪਾਂ। ਵੀਰੇ ਸਤਿ ਸ੍ਰੀ ਅਕਾਲ, ਆਪਣਾ ਨਾਮ ਤੇ ਐਡਰੈਸ?
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਅਜੇਵੀਰ ਸਿੰਘ ਜੀ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ।
ਹਾਂਜੀ, ਜ਼ਿਲ੍ਹਾ ਮੋਗਾ। ਜਿਹੜੀ ਝੋਟੀ ਆਪਾਂ ਤੋਰੀ, ਕਿੰਨਵੇਂ ਸੂਏ ਸੂਈ ਆ?
ਦੂਜਾ ਸੂਆ ਸੂਈ ਆ ਜੀ।
ਠੀਕ ਹੈ। ਕਿੰਨਾ ਦੁੱਧ ਕੱਢ ਰਹੀ ਆ?
ਤੇਰਾਂ ਕਿਲੋ ਦੁੱਧ ਤਿਆਰ ਆ ਜੀ, ਹਫ਼ਤੇ ਦੀ ਸੂਈ ਆ।
ਠੀਕ ਹੈ ਜੀ।
ਮੁੱਲ ਇੱਕ ਲੱਖ ਦਸ ਹਜ਼ਾਰ।
ਇੱਕ ਦਸ। ਕਿੰਨਾ ਕੁ ਲੱਗਿਆ?
ਹਾਂਜੀ। ਹੈ ਜੀ ਬਸ ਪਚਾਨਵੇਂ ਛਿਆਨਵੇਂ ਇੱਥੇ ਲੱਗੀ ਜਾਂਦਾ ਜੀ।
ਠੀਕ ਹੈ ਜੀ। ਤੇ ਕਿੱਥੋਂ ਤੱਕ ਛੱਡ ਦੇਣੀ ਆਪਾਂ?
ਛੱਡ ਦਾਂਗੇ ਇੱਕ ਪੰਜ ਦੀ।
ਇੱਕ ਪੰਜ ਦੀ।
ਹਾਂਜੀ।
ਮੋਬਾਈਲ ਨੰਬਰ ਦੱਸਿਓ।
ਅਠਾਨਵੇਂ ਸੱਤ ਛਿਆਸੀ ਪਚਾਨਵੇਂ ਅੱਠ ਸੌ ਪਚਵੰਜਾ।
ਹਾਂਜੀ, ਓਕੇ ਵੀਰੇ, ਧੰਨਵਾਦ। ਦੋਸਤੋ, ਪਹਿਲਾਂ ਝੋਟੀ ਇੱਕ ਹੋਰ ਤੁਹਾਨੂੰ ਦਿਖਾ ਰਿਹਾ। ਅਡਰ ਸਾਈਜ਼ ਦੇਖ ਲਓ, ਪਿੱਠ ਬੜਾ ਬਹੁਤ ਸੋਹਣਾ ਇਹਦਾ, ਮੋਹਰਾ ਚਿਹਰਾ ਜੀ ਇਹਦਾ। ਮੋੜਦਾ ਵੀਰੇ। ਪਹਿਲੇ ਸੂਏ ਝੋਟੀ, ਸੋਹਣੇ ਥਣ ਕੱਢੇ ਹੋਏ ਆ। ਕੇਅਰ ਦੇ ਨਾਲ ਹੋਰ ਵੀ ਤਿਆਰ ਕਰੂਗੀ ਅਡਰ ਇਹ। ਇੱਕ ਵਾਰ ਚੈੱਕ ਕਰ ਲਓ ਤੁਸੀਂ। ਪ੍ਰੋਪਰ ਡਿਟੇਲ ਬਾਈ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸ੍ਰੀ ਅਕਾਲ ਜੀ।
ਬਾਈ ਜੀ, ਝੋਟੀ ਆਪਣੀ ਜਿਹੜੀ ਤੋਰੀ ਆ, ਕਿੰਨਵੇਂ ਸੂਏ ਸੂਈ ਆ?
ਹਾਂਜੀ, ਪਹਿਲਾ ਸੂਆ ਜੀ।
ਪਹਿਲਾ ਸੂਆ ਸੂਈ ਆ।
ਹਾਂਜੀ, ਅੱਜ ਪੰਜ ਦਿਨ ਹੋ ਗਏ ਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ? ਪੰਜ ਦਿਨ।
ਹਾਂਜੀ, ਦੁੱਧ ਦਸ ਕਿਲੋ ਜੀ, ਦਸ ਕਿਲੋ ਆ।
ਕਿੰਨਾ ਕੁ ਦੁੱਧ ਕੱਢ ਰਹੀ ਆ? ਹਾਂਜੀ, ਦਸ ਕਿਲੋ।
ਹਾਂਜੀ,
ਠੀਕ ਹੈ। ਡਿਮਾਂਡ ਕਿੰਨੀ ਰੱਖੀ ਆ?
ਇਹਦਾ ਪਚਾਨਵੇਂ ਹਜ਼ਾਰ ਮੁੱਲ ਹੈ।
ਪਚਾਨਵੇਂ।
ਹਾਂਜੀ, ਹਾਂਜੀ, ਪਝੱਤਰ ਹਜ਼ਾਰ ਰੁਪਏ।
ਲੱਗਿਆ ਕਿੰਨਾ ਕਾ? ਲੱਗਿਆ ਕਿੰਨਾ ਕਾ? ਪਝੱਤਰ।
ਹਾਂਜੀ,
ਤੇ ਕਿੱਥੋਂ ਤੱਕ ਸੇਲ ਕਰ ਦੇਣੀ ਆ?
ਬਿਆਸੀ ਹਜ਼ਾਰ ਤੇ ਸੇਲ।
ਬਿਆਸੀ ਦੀ। ਮੋਬਾਈਲ ਨੰਬਰ ਦੱਸੀ ਆਪਣਾ।
ਬਾਹਠ ਅੱਠ ਸੌ ਅੜਤਾਲੀ ਪਚਾਨਵੇਂ ਅੱਠ ਸੌ ਨੜਿਨਵੇਂ।
ਹਾਂ, ਠੀਕ ਹੈ ਜੀ। ਤੇ ਨਾਮ ਆਪਣਾ?
ਨਵਦੀਪ ਜੀ, ਪਿੰਡ ਮਾਨਾ।
ਪਿੰਡ ਮਾਨਾ, ਆਪਣੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਚ ਆ ਗਿਆ।
ਮਾਨਾ, ਹਾਂ, ਹਾਂ, ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਦੋਸਤੋ, ਬੱਚਾ ਦੇਖ ਲਓ ਇਹਦਾ, ਬੱਚਾ ਦੇਖ ਲਓ ਇਹਦਾ ਇੱਕ ਵਾਰ। ਥਣ ਤੁਹਾਨੂੰ ਫੇਰ ਚੈੱਕ ਕਰਾਉਣਾ। ਠੰਡੀ ਸੀਲ ਆ ਜੀ। ਫੇਸ ਕੁਆਲਿਟੀ ਚੈੱਕ ਕਰੋ। ਦੋਸਤੋ, ਇੱਕ ਬੂਰੀ ਮੱਝ ਤੁਹਾਨੂੰ ਦਿਖਾ ਰਿਹਾ, ਅੱਠ ਦਸ ਦਿਨ ਹੋ ਗਏ ਸੂਈ ਨੂੰ, ਕੱਦ ਕਾਠ ਚੰਗਾ ਹੈ। ਦੂਜੇ ਸੂਏ ਸੂਈ ਹੋਈ ਹੈ ਬਾਈ ਯਾਰ ਦੱਸਣ ਮੁਤਾਬਕ। ਅਡਰ ਸਾਈਜ਼ ਚੈੱਕ ਕਰ ਲਓ। ਥਣਾਂ ਕੰਨੀ ਬਹੁਤ ਸਾਫ ਸੁਥਰੀ ਆ। ਕੁਆਲਿਟੀ ਤੁਸੀਂ ਚੈੱਕ ਕਰਨੀ ਹੈ ਜੀ। ਪ੍ਰੋਪਰ ਡਿਟੇਲ ਲੈ ਕੇ ਬਾਈ ਯਾਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ।
ਆ ਗਿਆ ਹੁਣ ਤੋਰ ਦੂਗਾ ਜੀ।
ਸਿੰਗ ਦੇਖ ਲਓ ਜੀ, ਫੇਸ ਕੁਆਲਿਟੀ ਦੇਖ ਲਓ। ਸਿੰਗ ਥੋੜੇ ਵੱਡੇ ਪਰ ਮੋੜੇ ਹੋਏ ਆ। ਠੰਡੀ ਸੀਲ ਆ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਆਪਣਾ ਨਾਮ?
ਬੇਅੰਤ ਸਿੰਘ ਜੀ।
ਬੇਅੰਤ ਸਿੰਘ।
ਹਾਂਜੀ।
ਪਿੰਡ?
ਸਰਦਾਰਪੁਰਾ।
ਸਰਦਾਰਪੁਰਾ, ਜ਼ਿਲ੍ਹਾ?
ਫਾਜ਼ਿਲਕਾ।
ਜ਼ਿਲ੍ਹਾ ਫਾਜ਼ਿਲਕਾ।
ਹਾਂਜੀ।
ਠੀਕ ਹੈ ਜੀ। ਕਿੰਨੇ ਪਸ਼ੂ ਲਿਆਂਦੇ ਸੀ ਮੰਡੀ 'ਚ?
ਤਿੰਨ ਜੀ।
ਕਿੰਨੇ ਸੇਲ ਹੋ ਗਏ?
ਖੜੀ ਜੀ ਸਾਰੇ।
ਖੜੇ ਆ ਜੀ।
ਹਾਂਜੀ।
ਜਿਹੜੀ ਬੂਰੀ ਤੋਰੀ ਆਪਾਂ ਕਿੰਨਵੇਂ ਸੂਏ ਸੂਈ ਹੈ?
ਦੂਜੇ ਜੀ।
ਦੂਜੇ। ਕਿੰਨਾ ਕੁ ਦੁੱਧ ਕੱਢ ਰਹੀ ਆ?
ਦੁੱਧ ਹੁਣ ਚੌਦਾਂ ਕਿਲੋ ਜੀ।
ਹਾਂਜੀ,
ਹੁਣ ਬਾਰਾਂ ਕਿਲੋ ਤਿਆਰ ਹੈ ਦੁੱਧ, ਪੰਦਰਾਂ ਕਿਲੋ ਗਰੰਟੀ ਹੈ ਜੀ।
ਪੰਦਰਾਂ ਚੌਦਾਂ ਦੀ ਗਾਰੰਟੀ ਕਰਦੇ ਹੋ, ਬਾਰਾਂ ਤਿਆਰ ਆ।
ਹਾਂਜੀ ਹਾਂਜੀ।
ਠੀਕ ਹੈ। ਪਿੱਛੇ ਬੱਚੀ ਆਪਣਾ ਕੱਟੀ ਕਿ ਕੱਟਾ?
ਪਿੱਛੇ ਜੀ ਕੱਟਾ ਹੈ ਜੀ।
ਠੀਕ ਹੈ ਜੀ। ਸੌਰੀ ਦੋਸਤੋ, ਬੱਚੀ ਮੂੰਹ ਨਿਕਲ ਗਿਆ ਸੀ, ਪਿੱਛੇ ਕੱਟੀ ਇਹਦੇ, ਚੈੱਕ ਕਰ ਲਓ। ਕੀ ਡਿਮਾਂਡ ਕਰ ਰਹੇ ਹੋ ਇਹਦੀ?
ਮੁੱਲ ਬਾਨਵੇਂ ਹਜ਼ਾਰ ਜੀ, ਦੇਣੀ ਅੱਸੀ ਦੀ ਹੈ ਜੀ।
ਬਾਨਵੇਂ। ਅੱਸੀ ਦੇਣੀ। ਲੱਗਿਆ ਕੁਛ?
ਸੱਤਰ ਪਚੱਤਰ ਜੀ।
ਸੱਤਰ ਪਝੱਤਰ।
ਹਾਂਜੀ।
ਇੱਕ ਵਾਰ ਮੋਬਾਈਲ ਨੰਬਰ ਦੱਸੀ।
ਅਠਾਨਵੇਂ ਸੱਤ ਸੌ ਅਠਾਸੀ ਚੁਤਾਲੀ ਇੱਕ ਸੌ ਨੱਬੇ।
ਹਾਂਜੀ, ਠੀਕ, ਓਕੇ ਵੀਰੇ। ਦੋਸਤੋ, ਇੱਕ ਹੋਰ ਤੁਹਾਨੂੰ ਦਰਮਿਆਨੇ ਸਾਈਜ਼ ਦੀ ਝੋਟੀ ਦਿਖਾ ਰਹੇ ਆ, ਦੂਜੇ ਸੂਏ ਸੂਈ ਆ। ਅਡਰ ਸਾਈਜ਼ ਚੈੱਕ ਕਰ ਲਓ ਇਹਦਾ। ਬਹੁਤ ਸੋਹਣੇ ਥਣ ਲੱਗੇ ਹੋਏ ਇਹਦੇ। ਪਿੱਠ ਪੁੜਾ ਬਹੁਤ ਸੋਹਣਾ, ਸਿੰਗ ਬਹੁਤ ਸੋਹਣੇ ਆ। ਮੱਥੇ ਦੇ ਵਿੱਚ ਤੁਸੀਂ ਥੋੜਾ ਜਿਹਾ ਵਾਈਟ ਦੇਖ ਹੀ ਰਹੇ ਹੋ। ਠੰਡੀ ਸੀਲ ਆ। ਮੁੱਠੀ ਵਾਲੇ ਥਣ ਲੱਗੇ ਹੋਏ ਆ ਜੀ ਇਹਦੇ। ਪ੍ਰੋਪਰ ਡਿਟੇਲ ਬਾਈ ਰਾਤ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਕਿੰਨੀ ਕੁ ਡਿਮਾਂਡ ਕਰ ਰਿਹਾ। ਅਡਰ ਸਾਈਜ਼ ਤੁਸੀਂ ਚੈੱਕ ਕਰ ਲਓ, ਚੰਗਾ ਕੱਢਿਆ ਹੋਇਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜੀ ਮੱਝ ਤੋਰੀ ਸੀ ਆਪਾਂ, ਕਿੰਨਵੇਂ ਸੂਏ ਸੂਈ ਆ?
ਆ ਬਾਈ, ਇਹਦਾ ਦੂਜਾ ਸੂਆ ਹੈ।
ਠੀਕ ਹੈ। ਕਿੰਨਾ ਕੁ ਦੁੱਧ ਕੱਢਦੀ ਪਈ ਆ?
ਬਾਰਾਂ ਕਿਲੋ ਦੁੱਧ ਹੈ ਬਾਈ।
ਬਾਰਾਂ।
ਹਾਂਜੀ।
ਠੀਕ ਹੈ ਜੀ। ਕੀ ਡਿਮਾਂਡ ਰੱਖੀ ਇਹਦੀ?
ਇੱਕ ਪੰਦਰਾਂ ਵੀ।
ਇੱਕ ਪੰਦਰਾਂ। ਲੱਗਿਆ ਕੁਛ?
ਆਵਾ ਲੱਗੀ ਜਾਂਦਾ, ਲੱਖ ਲੱਗੀ ਜਾਂਦਾ, ਪੰਦਰਾਂ ਹਜ਼ਾਰ ਦਾ ਰੌਲਾ ਹੈ।
ਠੀਕ ਹੈ ਜੀ। ਕਿੱਥੋਂ ਤੱਕ ਛੱਡ ਦੇਣੀ ਆ?
ਹਾਂ, ਬਸ ਇੱਕ ਪੰਦਰਾਂ ਦੀ ਛੱਡਣੀ ਹੈ।
ਪੰਦਰਾਂ, ਇੱਕ ਪੰਦਰਾਂ ਦੀ। ਮੋਬਾਈਲ ਨੰਬਰ ਦੱਸੀ।
ਹਾਂ, ਮੋਬਾਈਲ ਬਿਆਸੀ ਜ਼ੀਰੋ ਚੁਰਾਨਵੇਂ ਟ੍ਰਿਪਲ ਜ਼ੀਰੋ ਇੱਕੀ।
ਠੀਕ ਹੈ ਜੀ, ਓਕੇ ਵੀਰੇ, ਧੰਨਵਾਦ। ਸਾਂ ਦੋਸਤੋ, ਤੀਜੇ ਸੂਏ ਝੋਟੀ ਸੂਈ ਆ, ਚੰਗੀ ਸਾਂਭ ਸੰਭਾਲ ਵਾਲੀ ਪਿੱਠ ਪੂੜਾ ਤੁਸੀਂ ਦੇਖ ਹੀ ਰਹੇ ਹੋ। ਅਡਰ ਕੁਆਲਿਟੀ ਚੈੱਕ ਕਰ ਲਓ। ਸਪੇਸ ਦੇ ਵਿੱਚ ਥਣ ਲੱਗੇ ਹੋਏ ਇਹਦੇ। ਚੰਗਾ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਇਹਨੇ। ਬਾਕੀ ਪ੍ਰੋਪਰ ਡਿਟੇਲ ਲੈ ਕੇ ਬਾਈ ਹੋਰਾਂ ਤੋਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਪਾਂ ਕਿੰਨੀ ਕੁ ਡਿਮਾਂਡ ਰੱਖੀ ਹੋਈ ਇਹਨਾਂ ਨੇ। ਇੱਕ ਵਾਰ ਫਿਰ ਚੈੱਕ ਕਰ ਲਓ, ਸਪੇਸ ਦੇ ਵਿੱਚ ਥਣ ਲੱਗੇ ਹੋਏ ਜੀ ਇਹਦੇ। ਪਿੱਠ ਪੂੜਾ ਤੁਸੀਂ ਦੇਖ ਹੀ ਰਹੇ ਹੋ। ਚਿਹਰਾ ਬਹੁਤ ਸੋਹਣਾ ਜੀ ਇਹਦਾ।
ਕੱਟੀ ਆਈ ਮਗਰ ਕੱਟੀ।
ਦੋਸਤੋ, ਪਿੱਛੇ ਕੱਟੀ ਆ, ਤੁਸੀਂ ਦੇਖ ਹੀ ਰਹੇ ਹੋ, ਤਾਜੀ ਸੂਈ ਹੋਈ ਆ। ਡਿਟੇਲ ਲੈ ਕੇ ਬਾਈ ਹੋਰਾਂ ਤੋਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇੱਕ ਵਾਰ ਅਡਰ ਸਾਈਜ਼ ਚੈੱਕ ਕਰ ਲਓ। ਬਹੁਤ ਸਪੇਸ ਦੇ ਵਿੱਚ ਥਣ ਲੱਗੇ ਹੋਏ ਆ। ਪਿੱਠ ਪੂੜਾ ਬਹੁਤ ਸੋਹਣਾ, ਹਾਈਟ ਲੈਂਥ ਚੰਗੀ ਆ, ਠੰਡੀ ਸੀਲ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਤੇ ਐਡਰੈਸ?
ਭੁਪਿੰਦਰ ਸਿੰਘ ਹੈ ਜੀ ਮੇਰਾ ਨਾਮ।
ਠੀਕ ਹੈ ਜੀ, ਤੇ ਪਿੰਡ
ਪਿੰਡ ਬਾਲਮਗੜ੍ਹ, ਸ੍ਰੀ ਮੁਕਤਸਰ, ਮੁਕਤਸਰ ਸਾਹਿਬ ਦੇ ਨਾਲ ਹੀ ਬਾਲਮਗੜ੍ਹ ਜੀ, ਬਾਲਮਗੜ੍ਹ।
ਕਿਹੜਾ ਪਿੰਡ?
ਹਾਂਜੀ ਹਾਂਜੀ ਹਾਂਜੀ।
ਬਾਲਮਗੜ੍ਹ, ਸ੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਚ ਹਨਾ? ਠੀਕ ਹੈ ਜੀ, ਤੇ ਮੋਬਾਈਲ ਨੰਬਰ?
ਛਿਆਨਵੇਂ ਨੌ ਛੱਤੀ ਜੀ ਚਾਰ ਜ਼ੀਰੋ ਨੌ।
ਹਾਂਜੀ। ਠੀਕ ਹੈ ਜੀ, ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਡੱਬਵਾਲੀ?
ਆਪਾਂ ਚਾਰ ਲੈ ਕੇ ਆਂਦੇ ਸੀ।
ਚਾਰ ਲੈ ਕੇ ਆਉਂਦੇ ਸੀ, ਤੇ ਕਿੰਨੇ ਸੇਲ ਹੋ ਗਏ?
ਹਾਂਜੀ। ਤਿੰਨ ਸੇਲ ਹੋ ਗਈ, ਇੱਕ ਬਾਕੀ।
ਤਿੰਨ ਸੇਲ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਇਹ ਝੋਟੀ ਜਿਹੜੀ ਤੋਰੀ ਆਪਾਂ ਕਿੰਨਵੇਂ ਸੂਏ ਸੂਈ ਆ?
ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਈ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੱਢ ਰਹੀ ਆ?
ਅਭੀ ਅਭੀ ਤੇਰਾਂ ਕਿਲੋ ਦੁੱਧ ਹੈ ਜੀ ਇਹਦੇ।
ਅਭੀ ਤਿਆਰ ਤੇਰਾ ਹੈ।
ਹਾਂਜੀ।
ਠੀਕ ਹੈ ਜੀ, ਇਹ ਡਿਮਾਂਡ ਕਿੰਨੀ ਕੁ ਰੱਖੀ ਹੈ?
ਇੱਕ ਵੀਹ ਮੰਗਦੇ ਆ ਇਸ ਦਾ।
ਇੱਕ ਵੀਹ ਮੰਗ ਰਹੇ ਹੋ, ਤੇ ਲੱਗਾ ਕੁਛ ਅਭੀ ਤੱਕ?
ਹਾਂਜੀ ਹਾਂਜੀ। ਲੱਗਦਾ ਜੀ ਇੱਕ ਲੱਖ ਇੱਕ ਹਜ਼ਾਰ ਰੁਪਇਆ ਲੱਗਿਆ।
हाँ जी, एक लाख एक हज़ार पेटी के ऊपर लग रहा है।
ਇੱਕ ਹਜ਼ਾਰ ਹਾਂ, ਪੇਟ ਤੋਂ ਛੋੜਦਾ ਇੱਕ ਪੰਜ ਦੀ ਛੋੜ ਦਿਆਂ।
छोड़नी कितने की है? एक पाँच की।
ਹੂੰ।
ठीक है, एक बार मोबाइल नंबर फिर बोल दो।
ਛਿਆਨਵੇਂ ਨੌ ਛੱਤੀ ਜੀ ਚਾਰ ਜ਼ੀਰੋ ਨੌ।
हाँ जी। ਠੀਕ ਹੈ ਜੀ, ਓਕੇ ਬਾਈ, ਧੰਨਵਾਦ। ਕਿਸਾਨ ਦੋਸਤੋ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਵੀਡੀਓ ਆਪਣੀ ਇੱਥੇ ਐਂਡ ਤੇ ਹੈ ਜੀ।